ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਉੱਪਰ ਨਗਰ ਨਿਗਮ ਵੱਲੋਂ ਲਗਾਤਾਰ ਜਿਹੜਾ ਕਿ ਵੱਡੇ ਜੰਗੀ ਪੱਧਰ ਦੇ ਉੱਪਰ ਕਾਰਵਾਈਆਂ ਜਿਹੜੀ ਕਿ ਅਮਲ ਵਿੱਚ ਲਿਆਂਦੀਆਂ ਜਾ ਰਹੀਆਂ ਤੇ ਉਸ ਦੇ ਤਹਿਤ ਹੀ ਮੋਹਾਲੀ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੇ ਕਿ Encroachment drive ਚਲਾਈ ਜਾ ਰਹੀ ਹੈ। ਤੇ ਉਸ ਦੇ ਨਾਲ ਹੀ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਮੋਹਾਲੀ ਪੁਲਿਸ ਦੀ ਕਾਰਗੁਜ਼ਾਰੀ ਦੇ ਵੱਡੇ ਸਵਾਲੀਆ ਨਿਸ਼ਾਨ ਖੜੇ ਹੋਏ ਹੁੰਦੇ ਹੋਏ ਤਸਵੀਰਾਂ ਸਾਹਮਣੇ ਆ ਰਹੀਆਂ, ਕਿਉਂਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਨੂੰ ਦਰਕਨਾਰ ਕਰਦੇ ਹੋਏ ਜਿਹੜਾ ਕਿ ਹੈਗਾ ਕੱਲ੍ਹ ਹੀ ਕਹਿ ਸਕਦੇ ਕੱਲ੍ਹ ਦੇ ਦਿਨ ਜਿਹੜਾ ਕਿ ਹੈਗਾ ਇਹਨਾਂ ਨੂੰ ਫੋਰਸ ਜਿਹੜੀ ਕਿ ਮੁਹੱਈਆ, ਇਨਕਰੋਚਮੈਂਟ ਟੀਮ ਨੂੰ ਜਿਹੜੀ ਕਿ ਪੁਲਿਸ ਫੋਰਸ ਮੁਹੱਈਆ ਨਹੀਂ ਕਰਵਾਈ ਗਈ, ਜਿਸ ਦੇ ਤਹਿਤ ਕਹਿ ਸਕਦੇ ਕਿ ਵੱਡੀ ਕਾਰਵਾਈ ਹੁੰਦੇ ਹੋਏ ਉੱਥੇ ਜਿਹੜੀ ਕਾਰਵਾਈ ਚੱਲ ਰਹੀ ਸੀ ਉਸ ਦੌਰਾਨ ਇੱਕ ਵੱਡਾ ਹਾਦਸਾ ਹੁੰਦੇ ਹੋਏ ਟਲਿਆ, ਕਿਉਂਕਿ ਕਹਿ ਸਕਦੇ ਕਿ ਜ- ਲਗਾਤਾਰ ਜਿਹੜੇ ਇਨਫੋਰਸਮੈਂਟ ਟੀਮ ਜਿਹੜੇ ਕਿ ਡਰਾਈ ਅਹ ਹੈਗੇ ਨੇ ਅਧਿਕਾਰੀ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਫੋਰਸ ਮੁਹੱਈਆ ਨਹੀਂ ਕਰਾਈ ਗਈ, ਜਿਸ ਕਾਰਨ ਲੋਕੀ ਸਾਡੇ ਗਲੇ ਪੈ ਰਹੇ ਨੇ ਤੇ ਗੱਲ ਹੱਥੋਂ ਪਾਈ ਤੱਕ ਪਹੁੰਚੀ। ਤੇ ਜਦੋਂ ਇਸ ਸੰਬੰਧੀ ਨਗਰ ਨਿਗਮ ਕਮਿਸ਼ਨਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਕਿ ਅਸੀਂ ਇਹਨਾਂ ਜਿਹੜੇ ਜਿਹੜੇ ਕਿ ਇਹ ਇਸ ਡਰਾਈਵ ਦੇ ਵਿੱਚ ਬਾਧਾ ਬਣਦੇ ਪਏ ਨੇ ਜਾਂ ਰੋਕਣ ਦੀ ਕੋ- ਕੋਸ਼ਿਸ਼ ਕਰ ਰਹੇ ਨੇ ਜਾਂ ਅਧਿਕਾਰੀਆਂ ਦੇ ਗਲੇ ਪੈ ਰਹੇ ਨੇ, ਉਹਨਾਂ ਦੇ ਉੱਪਰ ਕਹਿ ਸਕਦੇ ਪਰਚੇ ਵੀ ਦਰਜ ਹੋਣਗੇ ਤੇ ਉਹਨਾਂ ਦੇ ਪ੍ਰਾਪਰਟੀਆਂ ਤੱਕ ਰਿਜ਼ਿਊਮ ਕਰਵਾਉਣ ਦੀ ਕਾਰਵਾਈ ਜਿਹੜੀ ਕਿ ਸ਼ੁਰੂ ਕੀਤੀ ਗਈ ਹੈ। ਤੇ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਵਿਰੋਧੀ ਧਿਰਾਂ ਦੀ, ਤਾਂ ਲਗਾਤਾਰ ਇਸ ਡਰਾਈਵ ਨੂੰ ਇਹ ਡਰਾਈਵ ਜਿਹੜੀ ਕਿ ਉਹਨਾਂ ਦੇ ਨਿਸ਼ਾਨੇ ਦੇ ਉੱਤੇ ਆਈ ਹੋਈ ਹੈ। ਤੇ ਇਸ ਵਕਤ ਸਾਡੇ ਨਾਲ ਪਰਮਿੰਦਰ ਸਿੰਘ ਸੋਹਾਣਾ ਸ਼੍ਰੋਮਣੀ ਅਕਾਲੀ ਦਲ ਤੋਂ ਮੌਜੂਦ ਨੇ ਤੇ ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ। ਸਰ, ਆਪਾਂ ਕਿਸ ਤਰੀਕੇ ਨਾਲ ਇਹ ਡਰਾਈਵ ਨੂੰ ਦੇਖ ਰਹੇ ਹਾਂ?
ਦੇਖੋ, ਇਹ ਡਰਾਈਵ ਹੈ ਜਿਹੜੀ ਇਹ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੇ ਹੋਈ ਹੈ, ਤਾਂ ਇਸ ਦੇ ਲਈ ਮੈਂ ਤਾਂ ਇਹ ਕਹੂੰਗਾ ਕਿ ਦੇਖੋ, ਕਈ ਬੰਦਿਆਂ ਦੇ ਪੁਰਾਣੇ ਕਈ ਸਾਲਾਂ ਤੋਂ ਅਮ, ਜਿਹੜੇ ਕਿਸੇ ਨੇ ਪਾਰਕ ਬਣਾਇਆ ਹੋਇਆ, ਕਿਸੇ ਨੇ ਕੁਛ, ਉਹਨਾਂ ਨੂੰ ਨੋਟਿਸ ਵਗੈਰਾ ਦੇ ਕੇ ਪਹਿਲਾਂ ਉਹਨਾਂ ਨੂੰ ਇੱਕ ਮੌਕਾ ਦੇਣਾ ਚਾਹੀਦਾ ਸੀਗਾ। ਔਰ ਉਹਨਾਂ ਨੂੰ ਕਈ ਹੁਣ ਜੇ ਅ, ਗ- ਜਾਂਦੇ ਆ ਤੋੜਨ ਤਾਂ ਉੱਥੇ ਉਹ ਬੰਦੇ ਮੈਂ ਦੇਖਿਆ ਉਹ ਕਹਿ ਰਹੇ ਆ ਵੀ ਅਸੀਂ ਆਪ ਕਰ ਲੈਂਦੇ ਹਾਂ ਜੀ, ਸਾਨੂੰ ਦੋ ਘੰਟੇ ਦਾ ਟਾਈਮ ਦੇ ਦਿਓ। ਤੇ ਉੱਥੇ ਕਿਤੇ ਨਾ ਕਿਤੇ ਅਮ, ਸਰਕਾਰ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ।
ਸਰ, ਲੇਕਿਨ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਲੋਕੀ ਵੀ ਇਸ ਗੱਲ ਦਾ ਨਜਾਇਜ਼ ਫਾਇਦਾ ਚੱਕ ਰਹੇ ਨੇ, ਕਿ ਪਿਛਲੇ ਦੋ ਮਹੀਨਿਆਂ ਤੋਂ ਇਹ ਚੱਲਦਾ ਪਿਆ ਕਿ ਨੋਟਿਸ ਵੀ ਕੱਢੇ ਜਾ ਰਹੇ ਨੇ ਕਿ ਲੋਕ ਲੋਕਾਂ ਦਾ ਆਪਸੀ ਕਹਾ ਸੁਣੀ ਵੀ ਹੋਈ ਹੈ ਨਗਰ ਨਿਗਮ ਦੇ ਵਿੱਚ, ਲੇਕਿਨ ਉਸ ਦੇ ਬਾਵਜੂਦ ਵੀ ਲੋਕਾਂ ਵੱਲੋਂ ਇੰਨੀ ਢਿੱਲਪਣਾ ਅਪਣਾਇਆ ਜਾ ਰਿਹਾ ਤੇ ਉਸ ਤੋਂ ਬਾਅਦ ਪਾਰਕਾਂ ਦੇ ਵਿੱਚ ਜਿਹੜਾ ਕਬਜ਼ਾ ਕਰਕੇ ਖੇਤੀਬਾੜੀ ਕੀਤੀ ਜਾ ਰਹੀ ਹੈ?
ਦੇਖੋ, ਇਹ ਜਿਹੜੀ ਖੇਤੀਬਾੜੀ ਜਾਂ ਕੋਈ ਸਬਜ਼ੀਆਂ ਲਾਉਣਾ ਪਾਰਕਾਂ 'ਚ, ਇਹ ਜਾਂ ਆਪਣੇ ਅੱਗੇ ਫੁੱਟਪਾਥ 'ਤੇ ਕਬਜ਼ੇ ਕਰ ਲੈਣਾ, ਇਹ ਮਾੜੀ ਗੱਲ ਹੈ। ਇਹ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੇ ਖਿਲਾਫ ਹੈ ਇਨਕਰੋਚਮੈਂਟ ਦੇ। ਹਾਂ, ਬਾਕੀ ਇਹ ਵੀ ਜਿਹੜਾ ਪਿਕ ਐਂਡ ਚੂਜ਼ ਵਾਲੀ ਜਿਹੜੀ ਪਾਲਿਸੀ ਹੈ ਉਹ ਮਾੜੀ ਹੈ। ਇੱਕ ਸ਼ਹਿਰ ਇੱਕ ਰੂਲ, ਸਾਰਾ ਕੁਝ ਇੱਕ ਹੋਣਾ ਚਾਹੀਦਾ। ਸੋ ਉਹ ਉਹਦੇ ਲਈ ਅਸੀਂ ਇਹ ਹੈ ਵੀ ਜੇ ਕਿ ਇੱਕ ਫੇਸ 'ਚ ਕਾਰਵਾਈ ਹੋਈ ਹੈ ਤਾਂ ਇੱਕ ਤੋਂ ਲੈ ਕੇ ਗਿਆਰਾਂ ਫੇਸ ਤੱਕ ਇੱਕੋ ਰਾਈਟਸ ਚਾਹੀਦੇ, ਧੱਕਾ ਨਾ ਹੋਵੇ ਕਿਸੇ ਨਾਲ ਤੇ ਜੋ ਕਾਨੂੰਨ ਅਨੁਸਾਰ ਹੈ। ਮੇਰੇ ਤਾਂ ਇਹ ਹੈ ਵੀ ਪਹਿਲਾਂ ਅਮ, ਉਹਨਾਂ ਨੂੰ ਜਾਗਰੂਕ ਕਰੋ, ਉਹਨਾਂ ਲੋਕਾਂ ਨੂੰ, ਉਹਨਾਂ ਨੂੰ ਨੋਟਿਸ ਦਿਓ। ਮੇਰੇ ਖਿਆਲ ਨਾਲ ਕਈਆਂ ਦਾ ਨੋਟਿਸ ਹੀ ਨਹੀਂ ਆਇਆ, ਸਿੱਧਾ ਤੋੜਨੇ ਚਲੇ ਗਏ।
ਸਰ, ਲੇਕਿਨ ਇੱਕ ਇਹਨਾਂ ਵੱਲੋਂ ਅਫਸਰਾਂ ਵੱਲੋਂ ਇਹ ਤਰਕ ਦਿੱਤਾ ਜਾ ਰਿਹਾ ਕਿ ਅਸੀਂ ਜਿਹੜਾ ਕਲਸਟਰ ਇੰਨੇ ਵੱਡੇ ਲੈਵਲ ਦੇ ਉੱਪਰ ਨੋਟਿਸ ਨਹੀਂ ਜਾਰੀ ਕਰ ਸਕਦੇ, ਇਸ ਕਰਕੇ ਅਸੀਂ ਅਖਬਾਰਾਂ ਰਾਹੀਂ ਜਾਂ ਮੀਡੀਆ ਰਾਹੀਂ ਜਿਹੜੇ ਕਿ ਹੈਗੇ ਨੇ ਉਹ ਪਬਲਿਕ ਨੋਟਿਸ ਇਸ਼ੂ ਕੀਤੇ ਨੇ ਤੇ ਸਾਡੇ ਅਸੀਂ ਪੂਰੀ ਕਾਰਵਾਈ ਪੂਰੇ ਸਮੇਂਬੱਧ ਤਰੀਕੇ ਨਾਲ ਚੱਲ ਰਹੀ ਹੈ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਆਦੇਸ਼ ਤੇ ਕਾਰਵਾਈ ਹੋ ਰਹੀ ਹੈ।
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਇਹ ਕਾਰਵਾਈ ਹੋ ਰਹੀ ਹੈ। ਮੈਂ ਤੁਹਾਨੂੰ ਪਹਿਲਾਂ ਕਿਹਾ ਔਰ ਇਹ ਜਿਹੜੀ ਕਾਰਵਾਈ ਹੈ, ਇਹ ਕਾਰਵਾਈ ਜਿੱਦਾਂ ਹੁਣ ਮੰਨ ਲਓ ਕਿਸੇ ਨੇ ਸੜਕ 'ਤੇ ਇਨਕਰੋਚਮੈਂਟ ਕਰੀ ਵੀ, ਮਾੜੀ ਗੱਲ ਹੈ। ਹੁਣ ਕਿਸੇ ਨੇ ਆਪਣੇ ਕੋਰਨਰ ਹੈ, ਕੋਰਨਰ 'ਤੇ ਉੱਥੇ ਜੇ ਉਹਨੇ ਖੂਬਸੂਰਤ ਬਣਾ ਲਿਆ, ਉਹਨੂੰ ਮੈਂ ਇਨਕਰੋਚਮੈਂਟ ਨਹੀਂ ਮੰਨਦਾ, ਉਹਨੂੰ ਮੈਂ ਮੰਨਦਾ ਵੀ ਉਹਨੇ ਨਹੀਂ ਉੱਥੇ ਕਬਾੜ ਗਿਰਦਾ, ਗੰਦ ਗਿਰ ਜਾਂਦਾ ਕੋਈ, ਹੈ ਨਾ ਜੀ। ਵੀ ਇਸ ਬਾਰੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਉਹਨਾਂ ਨੂੰ ਜਿਹੜੀ ਪਾਲਿਸੀ ਹੈ ਉਹਦੇ 'ਚ ਸੁਧਾਰ ਕਰਕੇ ਨਵੀਂ ਅਮੈਂਡਮੈਂਟ ਚਾਹੀਦੀ ਹੈ।
ਸਰ, ਡੀਜੀਪੀ ਪੰਜਾਬ ਵੱਲੋਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਆਪਰੇਸ਼ਨ ਪ੍ਰਹਾਰ ਲਾਂਚ ਕੀਤਾ ਗਿਆ ਬਹੱਤਰ ਘੰਟੇ ਲਈ, ਤੇ ਉਹਦੇ 'ਚ ਕਿਹਾ ਗਿਆ ਡੀਜੀਪੀ ਏਡੀਜੀ ਡੀਜੀਪੀ ਸਪੈਸ਼ਲ ਜਿਹੜੇ ਕਿ ਹੈਗੇ ਨੇ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਬਾਰਾਂ ਹਜ਼ਾਰ ਦੇ ਕਰੀਬ ਮੁਲਾਜ਼ਮ ਜਿਹੜੇ ਕਿ ਸੜਕਾਂ ਤੇ ਉਤਾਰ ਦਿੱਤੇ ਨੇ। ਤੇ ਕੱਲ੍ਹ ਦੀ ਜੇਕਰ ਘਟਨਾ ਦੀ ਗੱਲ ਕੀਤੀ ਜਾਵੇ, ਐਨਫੋਰਸਮੈਂਟ ਡਰਾਈਵ ਦੇ ਉੱਪਰ ਜਿਹੜਾ ਕਿ ਅਟੈਕ ਹੋ ਜਾਂਦਾ, ਇੱਕ ਜੱਜ ਦਾ ਲੜਕ ਬੇਟਾ ਆ ਕੇ ਕਾਰ ਚੜ੍ਹਾਉਂਦਾ, ਫੋਰ ਉਹਨਾਂ ਚੜ੍ਹਾਉਣ ਦੀ ਕੋਸ਼ਿਸ਼ ਕਰਦਾ। ਦੂਸਰੇ ਪਾਸੇ ਲੋਕੀ ਜਿਹੜੇ ਹੈਗੇ ਨੇ ਗਰਿੱਲਾਂ ਫੜ ਕੇ ਬਹਿ ਜਾਂਦੇ ਨੇ ਤੇ ਕਈ ਉਹਨਾਂ ਨਾਲ ਹੱਥੋਂ ਪਾਈ ਹੋਣ ਤੱਕ ਨੌਬਤ ਆਈ, ਤੇ ਮੌਕੇ 'ਤੇ ਪੁਲਿਸ ਮੌਜੂਦ ਨਹੀਂ ਸੀ। ਤੇ ਮ- ਪੁਲਿਸ ਜਿਹੜੀ ਸੀਗੀ ਇੱਥੇ ਇੱਕ ਕਹਿ ਸਕਦੇ ਹਾਂ ਆਮ ਘਰਾਂ ਦੇ ਖਾਸ ਖਾਕਿਆਂ ਦੀ ਸਿਕਿਉਰਿਟੀ ਦੇ ਵਿੱਚ ਲੱਗੀ ਹੋਈ ਸੀ ਕਿ ਉਹਨਾਂ ਵੱਲੋਂ ਇੱਕ ਸਟੇਟ ਲੈਵਲ ਫੰਕਸ਼ਨ ਆਰਗੇਨਾਈਜ਼ ਕੀਤਾ ਜਾ ਰਿਹਾ ਸੀ।
ਸਹੀ ਕਿਹਾ ਤੁਸੀਂ। ਦੇਖੋ, ਪੁਲਿਸ ਦੀ ਜਿੱਥੇ ਲੋੜ ਹੈ ਉੱਥੇ ਪੁਲਿਸ ਨੂੰ ਮੁਸਤੈਦ ਹੋਣਾ ਚਾਹੀਦਾ। ਸਹੀ ਕਿਹਾ ਤੁਸੀਂ ਵੀ ਕੋਈ ਵੱਡੇ ਘਰਾਂ ਦੇ ਪ੍ਰੋਗਰਾਮ ਚੱਲ ਰਹੇ ਸੀਗੇ, ਉੱਥੇ ਪੁਲਿਸ ਦੀ ਨਫਰੀ ਲੱਗੀ ਹੋਈ ਸੀਗੀ। ਕਿਤੇ ਨਾ ਕਿਤੇ ਦੇਖੋ, ਲਾ ਐਂਡ ਆਰਡਰ ਜਿਹੜਾ ਹੈ ਉਹ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਹੈ ਔਰ ਪੰਜਾਬ ਪੁਲਿਸ ਨੂੰ ਸੁਹਿਰਦ ਤਰੀਕੇ ਨਾਲ ਉਹਨੂੰ ਲਾ ਐਂਡ ਆਰਡਰ ਨੂੰ ਮੇਨਟੇਨ ਕਰਨਾ ਚਾਹੀਦਾ।
ਸਰ, ਪੰਜਾਬ ਸਰਕਾਰ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸਾਡੇ ਕੋਲੋਂ ਇੰਨੇ ਹਜ਼ਾਰ ਬੰਦੇ ਅਸੀਂ ਭਰਤੀ ਕਰਤੇ, ਇੰਨੇ ਸੌ ਨਿਯੁਕਤੀ ਪੱਤਰ ਦੇ ਦਿੱਤੇ, ਤੇ ਜੇਕਰ ਗੱਲ ਕੀਤੀ ਜਾਵੇ ਮੋਹਾਲੀ ਵਿੱਚ ਪੁਲਿਸ ਦੀ ਨਫਰੀ ਦੀ ਤਾਂ ਤਕਰੀਬਨ ਪੰਜ ਤੋਂ ਸਾਢੇ ਪੰਜ ਸੌ ਦੀ ਨਫਰੀ ਜਿਹੜੀ ਕਿ ਮੌਕੇ ਮੌਜੂਦਾ ਹੈ, ਤੇ ਇੱਕ ਤੇ ਟੋਟਲ ਗਿਣਤੀ ਕੀਤੀ ਜਾਵੇ ਇੱਕ ਹਜ਼ਾਰ ਦੇ ਕਰੀਬ ਪੁਲਿਸ ਮੁਲਾਜ਼ਮ ਤੈਨਾਤ ਹੈ।
ਅੱਜ
ਕੀ ਤੁਹਾਨੂੰ ਲੱਗਦਾ ਕਿ ਪੱਚੀ ਲੱਖ ਦੇ ਪੱਚੀ ਲੱਖ ਤੋਂ ਵੱਧ ਦੀ ਆਬਾਦੀ ਵਾਲੇ ਜ਼ਿਲ੍ਹੇ ਦੇ ਵਿੱਚ ਕਿ ਪੰਜ ਸੌ ਜਾਂ ਹਜ਼ਾਰ ਮੁਲਾਜ਼ਮ ਸਫੀਸ਼ੀਐਂਟ ਹੈ?
ਬਿਲਕੁਲ ਘੱਟ ਹੈ ਨਫਰੀ। ਦੇਖੋ, ਸ਼ਹਿਰ ਬਹੁਤ ਵੱਡਾ ਹੋ ਗਿਆ ਅਤੇ ਇੱਥੇ ਪੁਲਿਸ ਦੀ ਲੋੜ ਹੈ, ਕਿਉਂਕਿ ਅੱਜ ਥਾਣਿਆਂ 'ਚ ਬਹੁਤਾਤ ਮੁਲਾਜ਼ਮ ਵੀ ਆਈ ਪੀ ਡਿਊਟੀ 'ਤੇ ਰਹਿੰਦੇ ਹੈ, ਜਿਸ ਕਾਰਨ ਉਹ ਕੰਮ ਨਹੀਂ ਕਰ ਸਕਦੇ, ਲੋਕ ਖੱਜਲ ਖੁਆਰ ਹੁੰਦੇ ਆ। ਇਸ ਕਰਕੇ ਜਿਹੜੀ ਵੀ ਆਈ ਪੀ ਡਿਊਟੀ ਉਹਦੀ ਅਲੱਗ ਟੀਮ ਬਣਾਉਣੀ ਚਾਹੀਦੀ ਹੈ ਔਰ ਥਾਣਿਆਂ ਦੀ ਜਿਹੜੀ ਹੈ ਉਹ ਅਲੱਗ ਬਣਾਉਣੀ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ ਪੁਲਿਸ ਦੀ ਨਫਰੀ ਬਿਲਕੁਲ ਨਾ ਮਾਤਰ ਦੀ ਰਹਿ ਗਈ ਹੈ, ਜਿਸ ਕਾਰਨ ਗੈਂਗਸਟਰਾਂ ਦਾ ਬੋਲਬਾਲਾ ਜਿਹੜਾ ਕਿ ਪੰਜਾਬ ਦੇ ਵਿੱਚ ਖਾਸ ਕਰ ਮੋਹਾਲੀ ਨੂੰ ਟਾਰਗੇਟ ਕੀਤਾ ਜਾ ਰਿਹਾ? ਸਿੱਧੇ ਤੌਰ ਦੇ ਉੱਪਰ ਤੁਸੀਂ ਦੇਖਿਆ ਕਿ ਚੱਲਦੇ ਟੂਰਨਾਮੈਂਟ ਦੇ ਵਿੱਚ ਖਿਡਾਰੀ ਨੂੰ ਗੋਲੀ ਮਾਰ ਦਿੱਤੀ ਗਈ, ਇੰਨੇ ਹਜ਼ਾਰਾਂ ਦੀ ਪਾਪੂਲੇਸ਼ਨ ਉੱਥੇ ਮੌਜੂਦ ਸੀ। ਦੂਸਰੇ ਪਾਸੇ ਘਰ ਦੇ ਵਿੱਚ ਵੜ ਕੇ ਇੱਕ ਮਹਿਲਾ ਦਾ ਕਤਲ ਕਰ ਦਿੱਤਾ ਗਿਆ, ਜਿਸ ਐਡਵੋਕੇਟ ਜਨਰਲ ਨੇ ਉਹ ਵੀ ਤੁਹਾਡੀ ਪਾਰਟੀ ਨਾਲ ਸੰਬੰਧਿਤ ਨੇ, ਤੇ ਉਸ ਤੋਂ ਬਾਅਦ ਇੱਕ ਪ੍ਰਾਪਰਟੀ ਡੀਲਰ ਨੂੰ ਜਿਹੜੀ ਧਮਕੀ ਆਉਂਦੀ ਹੈ, ਜਿਹੜਾ ਲਾਰੈਂਸ ਬਿਸ਼ਨੋਈ ਦਾ ਬੰਦਾ ਹੈਗਾ, ਤਾਂ ਉਸ ਤੋਂ ਬਾਅਦ ਕਈ ਲੇ- ਨੇਤਾਵਾਂ ਨੂੰ ਜਿਹੜੀ ਕਿ ਧਮਕੀ ਆ ਰਹੀ ਹੈ, ਇਹਨੂੰ ਆਪਾਂ ਕਿਸ ਤਰੀਕੇ ਨਾਲ ਦੇਖ ਰਹੇ ਹਾਂ ਜੀ?
ਦੇਖੋ, ਲਾਅ ਐਂਡ ਆਰਡਰ 'ਤੇ ਸਰਕਾਰ ਨੂੰ ਪੁਨਰ ਵਿਚਾਰ ਕਰਨਾ ਚਾਹੀਦਾ ਔਰ ਜਿਹੜੇ ਗਲਤ ਅਨਸਰ ਹੈ, ਗੁੰਡਾ ਅਨਸਰ ਹੈ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ।
ਸਰ, ਡੀਜੀਪੀ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਅਸੀਂ ਤਾਂ ਆਪਰੇਸ਼ਨ ਪ੍ਰਹਾਰ ਲਾਂਚ ਕਰਤਾ, ਚੌਦਾਂ ਸੌ ਬੰਦਾ ਪਹਿਲੇ ਦਿਨ ਫੜ ਲਿਆ, ਗਿਆਰਾਂ ਸੌ ਅਸੀਂ ਅਗਲੇ ਦਿਨ ਫੜ ਲਿਆ, ਤੇ ਲਗਾਤਾਰ ਸਾਡਾ ਤਿੰਨ ਦਿਨ ਆਪਰੇਸ਼ਨ ਚੱਲਣਾ ਹੈ।
ਨਹੀਂ, ਤੁਸੀਂ ਸਹੀ ਕਹਿ ਰਹੇ ਹੋ ਵੀ ਇਹ ਜਿਹੜਾ ਆਪਰੇਸ਼ਨ ਦੇਖੋ ਨਾਮ ਦੇ ਕੇ ਇਹਨਾਂ ਨੇ ਸ਼ੁਰੂ ਕਰਿਆ, ਇਹਦੇ ਤਹਿਤ ਵੀ ਮੇਰੇ ਖਿਆਲ ਨਾਲ ਜੇ ਇਹ ਸੁਹਿਰਦ ਤਰੀਕੇ ਨਾਲ ਚੱਲੇ ਤਾਂ ਇਹਨੂੰ ਗੈਂਗਵਾਦ ਨੂੰ ਇਹਨੂੰ ਠੱਲ ਪੈ ਸਕਦੀ ਹੈ।
ਬਿਲਕੁਲ, ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਪਰਮਿੰਦਰ ਸਿੰਘ ਸੋਹਾਣਾ, ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਤੇ ਲਗਾਤਾਰ Encroachment drive ਜਿਹੜੀ ਕਿ ਹੈਗੀ ਆ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਪਰ ਆਈ ਹੋਈ ਹੈ। ਕੱਲ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਵੱਲੋਂ ਵੀ ਇਸ ਦੇ ਉੱਪਰ ਪਿਕ ਐਂਡ ਚੂਜ਼ ਪਾਲਿਸੀ ਦਾ ਜਿਹੜਾ ਕਿ ਅਫਸਰਸ਼ਾਹੀ ਦੇ ਉੱਪਰ ਆਰੋਪ ਲਗਾਏ ਸਨ, ਤਾਂ ਦੂਸਰੇ ਪਾਸੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਕਿ ਹੈਗੇ ਨੇ, ਉਹਨਾਂ ਵੱਲੋਂ ਵੀ ਵੱਡੇ ਸਵਾਲੀਆ ਨਿਸ਼ਾਨ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੇ Encroachment drive ਦੇ ਉੱਪਰ ਜਿਹੜੇ ਕਿ ਚੁੱਕੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੀ ਕਿ ਅਫਸਰਸ਼ਾਹੀ ਹੈਗੀ ਹੈ ਕਿ ਉਹ ਸਰਕਾਰ ਦੇ ਦਬਾਅ ਦੇ ਹੇਠ ਕੰਮ ਕਰ ਰਹੀ ਹੈ ਜਾਂ ਖਬਰਾਂ ਨਸ਼ਰ ਹੋਣ ਤੋਂ ਬਾਅਦ ਕਿ ਇੱਕ ਕਾਨੂੰਨ ਦੀ ਇੱਕੋ ਨਜ਼ਰ ਨਾਲ ਜਿਹੜਾ ਕਿ ਆਮ ਤੇ ਖਾਸ ਲੋਕਾਂ ਨੂੰ ਦੇਖਿਆ ਜਾਏਗਾ। ਮੋਹਾਲੀ ਤੋਂ Manish Shanker.
ਤੁਸੀਂ Australia, England, New Zealand, Canada ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।